ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਪਤੀ ਤੇ ਪਤਨੀ ਦਾ ਪਿਆਰ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਪਤੀ ਪਤਨੀ ਦੀ ਲੜਾਈ ਦੀ ਗਰਮੀ ਨਾਲ ਘੜੀ ਦੀ ਟਿਕ-ਟਿਕ ਹੋਰ ਵੀ ਤੇਜ਼ ਹੋ ਗਈ ਸੀ। ਪਤੀ ਪਤਨੀ ਦੋਵਾਂ ਦੇ ਸ਼ਬਦ ਹੁਣ ਤੀਰ ਬਣ ਗਏ ਸਨ ਅਤੇ ਦਿਲ ਦੁਖੀ ਹੋ ਰਹੇ ਸਨ। ਉਹ ਦੋਵੇਂ ਬੱਚਿਆਂ ਦੇ ਸਾਹਮਣੇ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਸਨ। ਬੱਚੇ ਚੁੱਪਚਾਪ ਇੱਕ ਕੋਨੇ ਵਿੱਚ ਬੈਠੇ ਸਨ, ਡਰੇ ਹੋਏ ਅਤੇ ਸਹਿਮੇ ਹੋਏ ਸਨ। ਉਹ ਸਮਝ ਨਹੀਂ ਪਾ ਰਹੇ ਸਨ ਕਿ ਅੱਜ ਉਹਨਾਂ ਦੇ ਮੰਮੀ ਡੈਡੀ ਦਾ ਸ਼ਾਂਤ ਸਮੁੰਦਰ ਅਚਾਨਕ ਜਵਾਲਾਮੁਖੀ ਕਿਉਂ ਬਣ ਗਿਆ ਹੈ। ਪਤਨੀ ਦਾ ਸਬਰ ਟੁੱਟ ਗਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ ਅਤੇ ਉਸਨੇ ਕਿਹਾ, ਮੈਂ ਹੁਣ ਇਹ ਬਰਦਾਸ਼ਤ ਨਹੀਂ ਕਰ ਸਕਦੀ। ਮੈਂ ਆਪਣੇ ਮਾਪਿਆਂ ਦੇ ਘਰ ਜਾ ਰਹੀ ਹਾਂ। ਮੈਂ ਹੁਣ ਵਾਪਸ ਨਹੀਂ ਆਵਾਂਗੀ। ਪਤੀ ਨੇ ਕਿਹਾ, ਤੈਨੂੰ ਰੋਕ ਵੀ ਕੌਣ ਰਿਹਾ ਹੈ? ਜਿੰਨੀ ਜਲਦੀ ਹੋ ਸਕੇ ਇੱਥੋਂ ਨਿਕਲ ਜਾ। ਪਤਨੀ ਨੇ ਅਲਮਾਰੀ ਖੋਲ੍ਹੀ ਅਤੇ ਅਲਮਾਰੀ ਵਿੱਚੋਂ ਕੱਪੜੇ ਬੈਗ ਵਿੱਚ ਭਰਨ ਲੱਗ ਪਈ। ਇੱਕ ਇੱਕ ਕੱਪੜੇ ਜੋ ਉਸਦੇ ਹੱਥ ਆ ਰਿਹਾ ਸੀ, ਉਹ ਉਸ ਦੀਆਂ ਅੱਖਾਂ ਦੇ ਹੰਝੂਆਂ ਨੂੰ ਹੋਰ ਤੇਜ਼ ਕਰ ਰਿਹਾ ਸੀ। ਉਸ ਨੂੰ ਪਤਾ ਸੀ ਕਿ ਇਹ ਪਹਿਲਾਂ ਵਾਂਗ ਆਮ ਲੜਾਈ ਨਹੀਂ ਸੀ, ਪਰ ਅੱਜ ਕੁਝ ਵੱਖਰਾ ਸੀ। ਅੱਜ ਉਸ ਦਾ ਮਨ ਪੂਰੀ ਤਰ੍ਹਾਂ ਥੱਕਿਆ ਹੋਇਆ ਸੀ। ਪਤੀ ਕਮਰੇ ਵਿੱਚੋਂ ਬਾਹਰ ਚਲਾ ਗਿਆ ਅਤੇ ਵਰਾਂਡੇ ਵਿੱਚ ਬੈਠ ਗਿਆ। ਉਹ ਵੀ ਉਸ ਸਮੇਂ ਸੁੰਨ ਹੋ ਗਿਆ ਸੀ, ਪਰ ਉਹ ਆਪਣੇ ਆਪ ਨੂੰ ਸ਼ਾਂਤ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਦਾ ਦਿਲ ਕਹਿ ਰਿਹਾ ਸੀ ਉਸ ਨੂੰ ਰੋਕ, ਪਰ ਹੰਕਾਰ ਉਸ ਦਾ ਮੂੰਹ ਬੰਦ ਕਰ ਰਿਹਾ ਸੀ। ਉਹ ਕੰਧਾਂ ਵੱਲ ਵੇਖਦਾ ਰਿਹਾ ਅਤੇ ਆਪਣੇ ਆਪ ਨਾਲ ਅੰਦਰੋਂ ਅੰਦਰੀ ਲੜਦਾ ਰਿਹਾ। ਦੂਜੇ ਪਾਸੇ ਪਤਨੀ ਹੌਲੀ-ਹੌਲੀ ਅੱਗੇ ਵਧ ਰਹੀ ਸੀ, ਜਿਵੇਂ ਉਹ ਸ਼ਾਇਦ ਵਿਦਾਈ ਦੀ ਤਿਆਰੀ ਕਰ ਰਹੀ ਹੋਵੇ। ਕੋਈ ਆਵਾਜ਼ ਨਾ ਆਈ, ਨਾ ਜਾਓ, ਪਰ ਸਮਾਂ ਚੁੱਪ ਸੀ। ਅੰਤ ਵਿੱਚ ਉਸਨੇ ਬੱਚਿਆਂ ਦਾ ਹੱਥ ਫੜਿਆ, ਬੈਗ ਚੁੱਕਿਆ ਤੇ ਤੇਜ਼ੀ ਨਾਲ ਦਰਵਾਜ਼ੇ ਵੱਲ ਮੁੜੀ ਅਤੇ ਇੱਕ ਵਾਰ ਪਿੱਛੇ ਮੁੜ ਕੇ ਦੇਖਿਆ, ਪਰ ਪਤੀ ਨੇ ਆਪਣਾ ਮੂੰਹ ਮੋੜ ਲਿਆ। ਉਸ ਦੀ ਚਾਲ ਹੌਲੀ ਸੀ, ਜਿਵੇਂ ਉਸ ਦਾ ਦਿਲ ਪਿੱਛੇ ਰਹਿ ਰਿਹਾ ਹੋਵੇ। ਸ਼ਾਇਦ ਉਸ ਦੇ ਮਨ ਵਿੱਚ ਇੱਕ ਉਮੀਦ ਸੀ, ਸ਼ਾਇਦ ਪਿੱਛੇ ਤੋਂ ਕੋਈ ਆਵਾਜ਼ ਆਵੇਗੀ, ਰੁਕੋ। ਫਿਰ ਉਹ ਬੱਸ ਸਟਾਪ ਤੇ ਪਹੁੰਚ ਗਈ, ਪਰ ਪਿੱਛੇ ਕੋਈ ਨਹੀਂ ਆਇਆ। ਦਿਲ ਗੁੱਸੇ ਵਿੱਚ ਸੀ, ਪਰ ਉਹ ਬੱਚਿਆਂ ਨਾਲ ਬੱਸ ਵਿੱਚ ਚੜ੍ਹ ਗਈ। ਪਰ ਜਿਵੇਂ ਹੀ ਉਹ ਸੀਟ ਤੇ ਬੈਠੀ, ਉਸਦੇ ਦਿਲ ਦੀ ਧੜਕਣ ਵੱਧ ਗਈ। ਉਸ ਦਾ ਪਤੀ ਸਾਹਮਣੇ ਬੈਠਾ ਸੀ। ਸ਼ਾਇਦ ਉਹ ਪਹਿਲਾਂ ਹੀ ਕਿਸੇ ਹੋਰ ਰਸਤੇ ਬੱਸ ਸਟਾਪ ਤੇ ਪਹੁੰਚ ਗਿਆ ਸੀ। ਉਸ ਦੀਆਂ ਅੱਖਾਂ ਗਿੱਲੀਆਂ ਸਨ, ਉਸ ਦੇ ਚਿਹਰੇ ਤੇ ਉਦਾਸੀ ਸੀ ਅਤੇ ਉਸ ਦੇ ਮੂੰਹ ਵਿੱਚ ਟੁੱਟੇ ਹੋਏ ਸ਼ਬਦ ਸਨ। ਪਤਨੀ ਦੀਆਂ ਅੱਖਾਂ ਵਿੱਚੋਂ ਪਾਣੀ ਡਿੱਗਣ ਲੱਗ ਪਿਆ। ਬਿਨਾਂ ਕੁਝ ਕਹੇ ਉਹ ਪਤੀ ਕੋਲ ਪਹੁੰਚ ਗਈ। ਉਸ ਦੇ ਪਤੀ ਨੇ ਉਸ ਨੂੰ ਹੱਥ ਤੋਂ ਫੜ ਕੇ ਬੱਸ ਤੋਂ ਹੇਠਾਂ ਉਤਾਰਿਆ। ਰਸਤੇ ਵਿੱਚ ਉਹ ਦੋਵੇਂ ਆਪਣੇ ਹੰਝੂ ਲੁਕਾ ਰਹੇ ਸੀ। ਹਵਾ ਵਿੱਚ ਭਾਰੀਪਨ ਸੀ। ਉਹ ਆਪਣੇ ਹੰਝੂ ਨਹੀਂ ਰੋਕ ਪਾ ਰਹੇ ਸਨ।
ਪਤਨੀ ਨੇ ਕਿਹਾ, ਜੇ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ ਤਾਂ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਰੋਕਿਆ? ਪਤੀ ਬੋਲਿਆ, ਤੂੰ ਖੁਦ ਵੀ ਆਪਣੇ ਆਪ ਨੂੰ ਰੋਕ ਸਕਦੀ ਸੀ। ਅੰਦਰੋਂ ਮੇਰਾ ਦਿਲ ਤਾਂ ਚਾਹੁੰਦਾ ਸੀ ਕਿ ਤੈਨੂੰ ਰੋਕ ਲਵਾਂ, ਪਰ ਮੇਰਾ ਦਿਮਾਗ ਮੇਰਾ ਸਾਥ ਨਹੀਂ ਦੇ ਰਿਹਾ ਸੀ। ਪਰ ਤੂੰ ਕਿਉਂ ਚਲੀ ਗਈ? ਪਤਨੀ ਨੇ ਵੀ ਝਿੜਕਦੇ ਹੋਏ ਕਿਹਾ, ਮੈਂ ਵੀ ਬਸ ਇਹ ਜਾਣਨਾ ਚਾਹੁੰਦੀ ਸੀ ਕਿ ਕੀ ਤੁਸੀਂ ਮੈਨੂੰ ਪਹਿਲਾਂ ਵਾਂਗ ਪਿਆਰ ਕਰਦੇ ਹੋ ਜਾਂ ਨਹੀਂ। ਪਤੀ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਪਤਨੀ ਬੋਲੀ, ਤੁਹਾਨੂੰ ਪਤਾ ਹੈ, ਮੈਨੂੰ ਤੁਹਾਡੀ ਆਦਤ ਹੈ, ਤੁਹਾਡੇ ਤੋਂ ਦੂਰ ਰਹਿਣਾ ਮੌਤ ਤੋਂ ਵੀ ਵੱਧ ਹੈ। ਉਹ ਘਰ ਪਹੁੰਚ ਗਏ ਸਨ। ਘਰ ਜਾ ਕੇ ਉਹ ਆਪਣੀ ਪਤਨੀ ਦੀ ਗੋਦ ਵਿੱਚ ਲੇਟ ਗਿਆ। ਬੱਚਿਆਂ ਨੇ ਵੀ ਆਪਣੀ ਮਾਂ ਨਾਲ ਚਿੰਬੜਦੇ ਹੋਏ ਪੁੱਛਿਆ, ਮੰਮੀ, ਹੁਣ ਤੁਸੀਂ ਦੁਬਾਰਾ ਤਾਂ ਨਹੀਂ ਜਾਓਗੇ, ਠੀਕ ਹੈ? ਉਸਨੇ ਬੱਚਿਆਂ ਨੂੰ ਜੱਫੀ ਪਾਈ ਅਤੇ ਕਿਹਾ, ਨਹੀਂ ਬੱਚਿਓ, ਹੁਣ ਮੈਂ ਕਿਤੇ ਨਹੀਂ ਜਾਵਾਂਗੀ, ਤੁਸੀਂ ਸਾਰੇ ਮੇਰਾ ਘਰ ਹੋ। ਘਰ ਦੇ ਬਾਹਰ ਇੱਕ ਆਈਸਕ੍ਰੀਮ ਵੇਚਣ ਵਾਲਾ ਆਵਾਜ਼ ਦੇ ਰਿਹਾ ਸੀ। ਪਤੀ ਬੋਲਿਆ, ਆਓ ਬੱਚਿਓ, ਅੱਜ ਸਾਡਾ ਦੁਬਾਰਾ ਇਕੱਠੇ ਹੋਏ ਪਰਿਵਾਰ ਦੇ ਨਾਮ ਤੇ ਇੱਕ ਇੱਕ ਕੁਲਫੀ ਹੋ ਜਾਵੇ। ਚਾਰਾਂ ਨੇ ਇਕੱਠੇ ਕੁਲਫੀ ਖਾਧੀ। ਬੱਚੇ ਮੁਸਕਰਾ ਰਹੇ ਸਨ। ਅੱਜ ਕੁਲਫੀ ਵਿੱਚ ਸਿਰਫ ਮਿਠਾਸ ਨਹੀਂ ਸੀ, ਇਹ ਇੱਕ ਨਵੇਂ ਰਿਸ਼ਤੇ ਦਾ ਸਵਾਦ ਵੀ ਬਣ ਗਿਆ ਸੀ। ਹੁਣ ਇਹ ਉਹੀ ਘਰ ਸੀ ਜਿੱਥੇ ਕੁਝ ਘੰਟੇ ਪਹਿਲਾਂ ਝਗੜਾ ਹੋਇਆ ਸੀ। ਪਤੀ ਨੇ ਰਸੋਈ ਵਿੱਚ ਚਾਹ ਬਣਾਈ ਅਤੇ ਆਪਣੀ ਪਤਨੀ ਨੂੰ ਦਿੰਦੇ ਹੋਏ ਕਿਹਾ, ਪਹਿਲੀ ਵਾਰ ਮੈਂ ਤੁਹਾਡੇ ਲਈ ਚਾਹ ਬਣਾਈ ਹੈ। ਜੇ ਹੋ ਸਕੇ ਤਾਂ ਜ਼ਿੰਦਗੀ ਇਸ ਚਾਹ ਵਾਂਗ ਮਿੱਠੀ ਹੋਣੀ ਚਾਹੀਦੀ ਹੈ। ਜ਼ਿੰਦਗੀ ਉਦੋਂ ਚੰਗੀ ਲੰਘਦੀ ਹੈ ਜਦੋਂ ਕੋਈ ਹੰਕਾਰ ਨਾ ਹੋਵੇ। ਹੁਣ ਚਾਹ ਦੇ ਕੱਪ ਵਿੱਚ ਸਿਰਫ ਸ਼ਾਂਤੀ ਸੀ, ਕੋਈ ਗੁੱਸਾ ਨਹੀਂ ਸੀ। ਬੱਚੇ ਖੁਸ਼ ਸਨ, ਉਹਨਾਂ ਨੂੰ ਆਪਣਾ ਘਰ ਵਾਪਸ ਮਿਲ ਗਿਆ ਸੀ। ਪਤੀ ਨੇ ਪਤਨੀ ਦਾ ਹੱਥ ਜ਼ੋਰ ਨਾਲ ਫੜਿਆ ਤੇ ਕਿਹਾ, ਹੁਣ ਮੈਂ ਇਸ ਹੱਥ ਨੂੰ ਸਾਰੀ ਉਮਰ ਨਹੀਂ ਛੱਡਾਂਗਾ। ਅਸੀਂ ਲੜਾਂਗੇ, ਪਰ ਅਸੀਂ ਵੱਖ ਨਹੀਂ ਹੋਵਾਂਗੇ। ਤਾਂ ਦੋਸਤੋ, ਤੁਹਾਨੂੰ ਕਹਾਣੀ ਕਿਵੇਂ ਲੱਗੀ? ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਨੂੰ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਕਹਾਣੀ ਦੇ ਨਾਲ।